ਬੁੱਕੀ ਚੱਕ ਦਿਆਂਗੇ। ਜਾਂ ਸਾਨੂੰ ਰੁਜ਼ਗਾਰ ਦੇ, ਜਾਂ ਸਾਨੂੰ ਰੁਜ਼ਗਾਰ ਦੇ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ?
ਬੁਢਲਾਡੇ ਤੋਂ ਜੀ, E T T ਤਿੰਨ ਸੌ ਚੌਂਹਠ ਆਗੂ ਜੀ। ਅ, ਸਰ, ਅਸੀਂ E T T ਤਿੰਨ ਸੌ ਚੌਂਹਠ ਪਲੱਸ E T T ਉਨਾਹਠ ਸੌ ਚੁਰਾਨਵੇਂ ਸਾਂਝਾ ਮੋਰਚਾ ਵੱਲੋਂ ਅੱਜ ਅ, ਜਿਹੜੇ ਸੰਘਰਸ਼ ਦਾ ਜਿਹੜਾ ਬਿਗਲ ਵਜਾਇਆ ਜੀ। ਅ, ਸੰਘਰਸ਼ ਉਹੀ ਹੈ ਜੀ ਕਿ E T T ਤਿੰਨ ਸੌ ਚੌਂਹਠ ਦੀ ਹੈ ਜਿਹੜੀ ਸਟੇਸ਼ਨ ਚੋਇਸ ਇਹਨਾਂ ਦੀ ਵੀ ਹੋ ਚੁੱਕੀ ਹੈਗੀ, ਉਨਾਹਠ ਸੌ ਚੁਰਾਨਵੇਂ ਦੀ ਵੀ ਹੋ ਚੁੱਕੀ ਹੈ, ਪਰ ਸਰਕਾਰ ਨੇ, ਡਿਪਾਰਟਮੈਂਟ ਨੇ ਕੋਝੀਆਂ ਚਾਲਾਂ ਕਰਕੇ ਜੀ, ਚੋਰ ਮੋਰੀਆਂ ਛੱਡ ਛੱਡ ਕੇ ਜੀ ਇੱਕ ਵਾਰੀ ਫੇਰ ਹੈਗਾ ਕਹਿੰਦੇ ਵੀ ਹਜੇ ਤੁਹਾਨੂੰ ਜੁਆਇਨ ਨਹੀਂ ਕਰਵਾ ਸਕਦੇ, ਸਾਨੂੰ ਥੋੜਾ ਸਮਾਂ ਲੱਗਣਾ। ਸਮਾਂ ਨਹੀਂ ਪਤਾ ਕਿੰਨਾ ਕੁ ਲੱਗਣਾ ਜੀ। ਪਿਛਲੇ ਪੰਜ ਸਾਲਾਂ ਤੋਂ ਤੇਈ ਸੌ ਚੌਂਹਠ ਭਰਤੀ ਰੁਲਦੀ ਆ ਰਹੀ ਹੈ ਜੀ, ਦੋ ਹਜ਼ਾਰ ਵੀਹ ਚ ਆਈ ਸੀਗੀ, ਪਿਛਲੇ ਤਿੰਨ ਸਾਲਾਂ ਚੋਂ ਉਨਾਹਠ ਸੌ ਚੁਰਾਨਵੇਂ ਰੁਲਦੀ ਆ ਰਹੀ ਹੈ ਜੀ। ਸਰਕਾਰ ਨੂੰ ਤਿੰਨ ਸਾਲ ਹੋ ਗਿਆ ਇਹਨੂੰ ਜੀ, ਸਰਕਾਰ ਨੇ ਕੋਈ ਮਤਲਬ ਬਹੁਤਾ ਇਹ ਤੇ ਦੋਨਾਂ ਭਰਤੀਆਂ ਤੇ ਵਰਕ ਨਹੀਂ ਕੀਤਾ ਜੀ।
ਨਾਲੇ ਪ੍ਰੋਸੈਸ ਵੀ ਕੋਈ ਵੱਡਾ ਨਹੀਂ ਹੈਗਾ, ਲੰਬਾ ਨਹੀਂ ਹੈਗਾ।
ਕੋਈ ਪ੍ਰੋਸੈਸ ਵੱਡਾ ਨਹੀਂ ਜੀ। ਅ, ਸਟੇਸ਼ਨ ਚੁਆਇਸ ਹੋਣ ਤੋਂ ਬਾਅਦ ਅ, ਦੋ ਕੁ ਮਿੰਟਾਂ ਦੇ ਵਿੱਚ ਇਹਨਾਂ ਨੇ ਐਂਟਰ ਕਰਨਾ ਹੈ ਤੇ ਸਾਡੀ ਇਹ ਜਿਹੜੀ ਸਟੇਸ਼ਨ ਅਲਾਟਮੈਂਟ ਹੋ ਜਾਣੀ, ਇਹਨਾਂ ਦਾ ਕੋਈ ਕੰਮ ਨਹੀਂ ਰਹਿਣਾ ਜੀ। ਐਂਟਰ ਕਰਨਾ ਇਹਨਾਂ ਨੇ ਸਟੇਸ਼ਨ, ਸਾਡੀ ਆ ਜਿਹੜੀ ਆਈਡੀਆਂ ਤੇ ਸਾਨੂੰ ਆ ਜਾਣਗੇ ਤੇ ਸਟੇਸ਼ਨ ਆਉਣ ਤੇ ਅਸੀਂ ਸਕੂਲ ਅ, ਸੰਬੰਧਿਤ ਡੀਓ ਨਾਲ ਮਿਲ ਕੇ ਜੀ ਸਕੂਲਾਂ 'ਚ ਜਾ ਸਕਦੇ ਹਾਂ ਜੀ। ਬਸ ਇੰਨਾ ਕੁ ਪ੍ਰੋਸੈਸ ਹੈ ਜੀ।
ਤੇ ਹੁਣ ਹੱਲ ਕੀ ਹੈ ਤੁਹਾਨੂੰ ਇੱਥੇ ਤੁਸੀਂ ਅੱਜ ਫੇਰ ਦੁਬਾਰਾ ਮੋਰਚਾ ਲਾਇਆ ਤੇ ਉਮੀਦ ਹੈ?
ਅ, ਪਹਿਲਾਂ ਵੀ ਅਸੀਂ ਲਗਾਤਾਰ ਜੀ ਤੇਈ ਸੌ ਚੌਂਹਠ ਦਾ ਤਾਂ ਪੱਕਾ ਮੋਰਚਾ ਪਹਿਲਾਂ ਲੱਗਦਾ ਹੀ ਰਿਹਾ, ਤੁਸੀਂ ਜਾਣਕਾਰ ਹੋ ਜੀ। ਅ, ਸਾਡੇ ਸਾਥੀ ਬਿਲਡਿੰਗ ਤੇ ਵੀ ਚੜ੍ਹਦੇ ਰਹੇ, ਚੜ੍ਹੇ ਰਹੇ ਨੇਗੇ। ਉਨਾਹਠ ਸੌ ਚੁਰਾਨਵੇਂ ਦੀ ਜੀ ਅਸੀਂ ਗੱਲ ਕਰੀਏ ਤਾਂ ਗੰਭੀਰਪੁਰ ਇਹਨਾਂ ਨੇ ਵੀ ਆ ਜਿਹੜਾ ਅ, ਜੰਮ ਕੇ ਉੱਥੇ ਅ, ਵਿਰੋਧ ਕੀਤਾ ਸਰਕਾਰ ਦਾ, ਪਰ ਸਰਕਾਰ ਨੇ ਨਾ ਹੀ ਤਾਂ ਗੰਭੀਰਪੁਰ ਵਾਲਾ ਜਿਹੜਾ ਐਕਸ਼ਨ ਸੀਗਾ ਉਸ ਨੂੰ ਅ, ਧਿਆਨ 'ਚ ਲੈ ਕੇ ਕੋਈ ਕੰਮ ਕੀਤਾ ਤੇ ਨਾ ਹੀ ਇੱਥੇ ਜਿਹੜਾ ਅਸੀਂ ਨੇ ਸੰਘਰਸ਼ ਕੀਤਾ ਸੀਗਾ ਉਸ ਨੂੰ ਧਿਆਨ 'ਚ ਲੈ ਕੇ ਕੰਮ ਕੀਤਾ। ਇਸ ਕਰਕੇ ਦੋਨੋਂ ਹੀ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਸੰਘਰਸ਼ ਲੜਿਆ ਜੀ, ਅ, ਲੜਨ ਦੀ ਅ, ਮਤਲਬ ਉਹ ਕਰਿਆ ਸੀ। ਅੱਜ ਅਸੀਂ ਸੰਘਰਸ਼ ਲਾਵਾਂਗੇ ਤੇ ਅੱਜ ਸਾਡਾ ਮੇਨ ਮੋਟਿਵ ਇਹ ਹੈ ਜੀ, ਸਾਨੂੰ ਸਟੇਸ਼ਨ ਅਲਾਟਮੈਂਟ ਕਰਨ। ਜੇਕਰ ਅੱਜ ਸਟੇਸ਼ਨ ਅਲਾਟਮੈਂਟ ਨਹੀਂ ਕਰਦੇ ਜੀ, ਅਸੀਂ ਇੱਥੇ ਹੀ ਹੈਗਾ ਜਿਹੜਾ ਪੱਕਾ ਮੋਰਚਾ ਵੀ ਲਗਾਵਾਂਗੇ। ਗੁਪਤ ਐਕਸ਼ਨ ਨੇ ਸਾਡੇ, ਗੁਪਤ ਐਕਸ਼ਨ ਵੀ ਹੋਣਗੇ, ਉਹਦੇ ਵਿੱਚ ਜਾਨੀ ਮਾਲੀ ਦਾ ਜਿਹੜਾ ਵੀ ਨੁਕਸਾਨ ਹੋਊਗਾ ਜੀ, ਉਹ ਸੰਬੰਧਿਤ ਅਧਿਕਾਰੀ ਪੰਜਾਬ ਸਰਕਾਰ ਹੋਊਗੀ ਜੀ ਉਸ ਦੀ।
ਉਹ ਤੇਈ ਸੌ ਚੌਂਹਠ ਸਾਡੇ ਤੋਂ ਪਹਿਲਾਂ ਦੀ ਭਰਤੀ ਆਈ ਹੋਈ ਹੈ ਜੀ ਦੋ ਹਜ਼ਾਰ ਵੀਹ ਦੀ। ਇਹ ਕੋਰਟ ਦੇ ਵਿੱਚ ਫਸੀ ਹੋਣ ਕਰਕੇ ਜਿਹੜੀ ਸਟੱਕ ਡਾਊਨ ਹੋ ਚੁੱਕੀ ਸੀ, ਇਹ ਫਿਰ ਐਲਪੀਏ ਤੇ ਜਾ ਕੇ ਜਿਹੜੀ ਭਰਤੀ ਡਬਲ ਬੈਂਚ ਤੋਂ ਬਹਾਲ ਕਰਾ ਕੇ ਸਾਥੀ ਲੈ ਕੇ ਆਏ ਨੇ। ਤਾਂ ਉਹਨਾਂ ਦੀ ਸਟੇਸ਼ਨ ਚੁਆਇਸ ਸਾਡੇ ਤੋਂ ਮਹੀਨਾ ਕੁ ਪਹਿਲਾਂ ਹੋਈ ਸੀ, ਸਾਡੀ ਮਹੀਨਾ ਬਾਅਦ ਹੋਈ ਸੀ। ਪਰ ਸਾਡਾ ਜਿਹੜਾ ਮਕਸਦ ਆ ਹੁਣ ਉਹ ਇੱਕੋ ਹੀ ਆ, ਇਕੱਲੇ ਸਕੂਲ ਆ, ਕਿਉਂਕਿ ਇਹ ਬਾਰਡਰ ਦੇ ਛੇ ਜ਼ਿਲ੍ਹਿਆਂ ਦੀ ਭਰਤੀ ਆ, ਸਾਡੀ ਦੂਜੇ ਸਤਾਰਾਂ ਜ਼ਿਲ੍ਹਿਆਂ ਦੀ ਭਰਤੀ ਆ। ਇਹਨਾਂ ਨੂੰ ਵੀ ਸਕੂਲ ਆ, ਇਹਨਾਂ ਦੀ ਡਿਮਾਂਡ, ਸਾਡੀ ਡਿਮਾਂਡ ਵੀ ਸਕੂਲ ਆ।
ਹੰਡਰਡ ਪਰਸੈਂਟ ਸੱਚੀ ਗੱਲ ਦੱਸ ਰਹੇ ਹਾਂ। ਤੁਸੀਂ ਆਸਟ੍ਰੇਲੀਆ ਜਾਣਾ ਹੈ, ਤੁਹਾਡੇ ਸਾਢੇ ਪੰਜ ਬੈਂਡ ਨੇ, ਪਲੱਸ ਟੂ ਪਾਸ ਹੋ, ਜਾ ਸਕਦੇ ਹੋ। ਤੁਹਾਡੇ ਛੇ ਬੈਂਡ ਨੇ, ਪਲੱਸ ਟੂ ਪਾਸ ਹੋ, ਗ੍ਰੈਜੂਏਸ਼ਨ ਕੀਤੀ ਹੈ, ਡਿਪਲੋਮਾ ਕੀਤਾ, ਤੁਸੀਂ ਜਾ ਸਕਦੇ ਹੋ।
ਤੁਸੀਂ ਡਿਪਲੋਮੇ ਦੇ ਵਿੱਚ ਵੀ ਵੀਜ਼ਾ ਹਾਸਲ ਕਰ ਸਕਦੇ ਹੋ, ਡਿਗਰੀ ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਨਵੇਂ ਫੰਡਾਂ ਦੇ ਨਾਲ ਵੀ ਵੀਜ਼ਾ ਲੈ ਸਕਦੇ ਹੋ, ਗੈਪ ਦੇ ਨਾਲ ਵੀ ਲੈ ਸਕਦੇ ਹੋ। ਤੁਸੀਂ ਡਿਪਲੋਮੇ 'ਚ ਦੋ ਸਾਲ ਦਾ ਵੀਜ਼ਾ ਲਓਗੇ, ਡਿਗਰੀ 'ਚ ਤਿੰਨ ਸਾਲ ਦਾ ਲਓਗੇ। ਵੀਜ਼ਾ ਦੋਨਾਂ ਦੇ ਵਿੱਚ ਲੱਗਦਾ। ਤੁਸੀਂ ਪਹਿਲਾਂ ਸਾਡੇ ਵੀਜ਼ੇ ਦੇਖੋ, ਪੇਰੈਂਟਸ ਨਾਲ ਗੱਲ ਕਰ ਲਓ, ਬੱਚੇ ਨਾਲ ਗੱਲ ਕਰ ਲਓ, ਤਸੱਲੀ ਕਰੋ ਆਪਣੀ, ਫਿਰ ਸਾਡੇ ਕੋਲੇ ਆਓ। ਗੈਪ ਦੇ ਨਾਲ, ਦੋ ਤਿੰਨ ਸਾਲ ਦੇ ਗੈਪ ਦੇ ਨਾਲ, ਨਵੇਂ ਫੰਡਾਂ ਦੇ ਨਾਲ ਜੇ ਤੁਸੀਂ ਪੈਕੇਜ ਕਰਨਾ ਜਾਂ ਸਟੈਪ ਬਾਏ ਸਟੈਪ ਕਰਨਾ, ਤਾਂ ਜੱਪ ਸਟੱਡੀ ਦੇ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਵੀ ਸਕਦੇ ਹੋ ਤੇ ਅਪਲਾਈ ਵੀ ਕਰ ਸਕਦੇ ਹੋ। ਵੀਜ਼ਾ ਲੱਗੇਗਾ ਔਰ ਲੱਗ ਰਹੇ ਨੇ। ਸਤਿ ਸ਼੍ਰੀ ਅਕਾਲ।